ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਸ਼ੁਭ ਗੁਣ ਜਿਸ ਬਾਣੀ ਵਿੱਚੋਂ ਮਿਲਦੇ ਹਨ, ਐਸਾ ਪਰਉਪਕਾਰ ਸਤਿਗੁਰੂ ਦੀਨ ਦੁਨੀ ਦੇ ਮਾਲਕ ਜੀਆਂ ਨੇ ਸਾਡੇ ਉੱਪਰ ਕੀਤਾ ਹੈ, ਸਾਰੀ ਸ੍ਰਿਸ਼ਟੀ ਉੱਪਰ ਕੀਤਾ ਹੈ ਖਾਲਸਾ ਜੀ, ਖੰਡਾਂ ਬ੍ਰਹਮੰਡਾਂ ਉੱਪਰ ਕੀਤਾ ਹੈ। ਜਿਹੜਾ ਇਸ ਬਾਣੀ ਨੂੰ ਧਿਆਉਂਦਾ ਹੈ, ਗਾਉਂਦਾ, ਜਪਦਾ ਹੈ ਖਾਲਸਾ ਜੀ, ਸਤਿਗੁਰੂ ਦੀ ਖੁਸ਼ੀ ਉਹਨਾਂ ਦੀ ਝੋਲੀ ਵਿੱਚ ਆ ਪੈਂਦੀ ਹੈ। ਸੋ ਐਸੀ ਪਾਵਨ ਪਵਿੱਤਰ ਧੁਰ ਕੀ ਬਾਣੀ ਹੈ, ਜਿਹੜਾ ਇਸ ਬਾਣੀ ਨੂੰ ਪੜ੍ਹੇਗਾ, ਸੁਣੇਗਾ, ਖਾਲਸਾ ਜੀ ਮਹਾਰਾਜ ਦੇ ਬਚਨ ਹਨ, ਉਹਨਾਂ ਨੂੰ ਭਾਈ ਦੁੱਖ ਨਹੀਂ ਸਤਾਉਣਗੇ, ਰੋਗ ਨਹੀਂ ਸਤਾਉਣਗੇ, ਸੰਤਾਪ ਝੋਰੇ ਉਹਨਾਂ ਤੋਂ ਦੂਰ ਹੋ ਜਾਣਗੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਨ੍ਹਾਂ ਨੇ ਇਸ ਬਾਣੀ ਨੂੰ ਸੁਣਿਆ ਹੈ, ਸੱਚੀ ਬਾਣੀ ਨੂੰ, ਉਹਨਾਂ ਦੇ ਦੁੱਖ ਰੋਗ ਸੰਤਾਪ ਖਾਲਸਾ ਜੀ ਦੂਰ ਚਲੇ ਗਏ ਹਨ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਝੋਰਿਆਂ ਨੂੰ ਦੂਰ ਕਰਨ ਵਾਸਤੇ ਇਹ ਧੁਰੋਂ ਬਾਣੀ ਆਈ ਹੈ ਖਾਲਸਾ ਜੀ। ਸੋ ਇਸ ਬਾਣੀ ਨੂੰ ਪੜ੍ਹੀਏ, ਸੁਣੀਏ, ਤਾਂ ਜੋ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਵੀ ਖਾਲਸਾ ਜੀ ਸਦੀਵੀ ਸੁੱਖ ਪ੍ਰਾਪਤ ਹੋ ਸਕੇ। ਮਹਾਰਾਜ ਕਹਿੰਦੇ ਨੇ, ਮਾਈ ਗੁਰ ਬਿਨ ਗਿਆਨ ਨਾ ਪਾਈਐ। ਬਿਨਾਂ ਗੁਰੂ ਤੋਂ ਖਾਲਸਾ ਜੀ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਸ਼ਬਦਾ ਅਵਤਾਰ ਸਾਡਾ ਗੁਰੂ ਹੈ। ਜਦੋਂ ਇਸ ਬਾਣੀ ਨੂੰ ਪੜ੍ਹਾਂਗੇ, ਸੋਝੀ ਆਵੇਗੀ, ਗਿਆਨ ਆਵੇਗਾ, ਫਿਰ ਖਾਲਸਾ ਜੀ ਮਹਾਰਾਜ ਦੀ ਸ਼ਰਣੀ ਪਵਾਂਗੇ। ਤੇ ਬਿਨਾਂ ਗੁਰੂ ਤੋਂ ਖਾਲਸਾ ਜੀ ਕਦੇ ਵੀ ਸੋਝੀ ਨਹੀਂ ਆ ਸਕਦੀ। ਪੰਚਮ ਪਾਤਸ਼ਾਹ ਕਹਿੰਦੇ ਨੇ, ਮਾਈ ਗੁਰ ਬਿਨ ਗਿਆਨ ਨਾ ਪਾਈਐ, ਅਨਕ ਪ੍ਰਕਾਰ ਫਿਰਤ ਬਿਲ ਲਾਤੇ, ਮਿਲਤ ਨਹੀਂ ਗੋਸਾਈਐ। ਵੀ ਭਾਈ ਕਈ ਪ੍ਰਕਾਰ ਦੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਤਰੀਕਿਆਂ ਦੇ ਨਾਲ ਬਹੁਤ ਪ੍ਰਕਾਰ ਨਾਲ ਵੇਖਿਆ ਹੈ ਕਿ ਪ੍ਰਾਣੀ ਜਿਹੜੇ ਵਿਲਕਦੇ ਹਨ, ਵਿਰਲਾਪ ਕਰਦੇ ਹਨ। ਅਨਕ ਅਨਕ ਪ੍ਰਕਾਰ ਫਿਰਤ ਬਿਲ ਲਾਤੇ। ਇਹ ਮਹਾਰਾਜ ਜੀ ਕਹਿੰਦੇ ਵੀ ਵਿਰਲਾਪ ਹੀ ਕਰਦੇ ਫਿਰਦੇ ਨੇ ਲੋਕ, ਪਰੰਤੂ ਜਿਹੜਾ ਸ੍ਰਿਸ਼ਟੀ ਦਾ ਮਾਲਕ ਹੈ, ਗੋਸਾਈ ਹੈ, ਸੁਆਮੀ ਹੈ, ਉਹਨੂੰ ਨਹੀਂ ਮਿਲਿਆ ਜਾ ਸਕਦਾ। ਕਿਉਂ? ਕਿਉਂਕਿ ਗੁਰੂ ਨਹੀਂ ਹੈ ਨਾ। ਗੁਰੂ ਬਿਨਾਂ ਗਿਆਨ ਨਹੀਂ ਆ ਸਕਦਾ ਤੇ ਖਾਲਸਾ ਜੀ ਗਿਆਨ ਤੋਂ ਬਿਨਾਂ ਵਾਹਿਗੁਰੂ ਜੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਮੋਹ ਰੋਗ ਸੋਗ ਤਨ ਬਾਧਿਓ ਬਹੁ ਜੋਨੀ ਕਮਾਈ ਹੈ। ਤੇ ਇਹ ਖਾਲਸਾ ਜੀ ਜਿਹੜਾ ਗਿਆਨ ਹੈ, ਗੁਰੂ ਹੈ, ਇਹ ਤੋਂ ਬਿਨਾਂ ਮੋਹ ਦੀਆਂ ਤੰਦਾਂ ਨੇ ਬੰਦੇ ਨੂੰ ਫੜਿਆ ਹੋਇਆ ਹੈ। ਮੋਹ ਦੇ ਵਿੱਚ ਖਾਲਸਾ ਜੀ ਬੰਦਾ ਬੰਨ੍ਹਿਆ ਹੋਇਆ ਭਟਕਦਾ ਹੈ। ਫਿਰ ਇਹਨੂੰ ਰੋਗ ਲੱਗਦੇ ਹਨ, ਬਿਮਾਰੀਆਂ ਲੱਗਦੀਆਂ। ਫਿਰ ਖਾਲਸਾ ਜੀ ਸੋਗ, ਜਿਹੜੇ ਸੋਕ ਨੇ ਇਹ ਬੰਦੇ ਨੂੰ ਚਿੰਬੜ ਜਾਂਦੇ ਆ ਤੇ ਦੇਹੀ ਜਿਹੜੀ ਜਕੜੀ ਜਾਂਦੀ ਹੈ। ਤੇ ਫਿਰ ਖਾਲਸਾ ਜੀ ਘਨੇਰੀਆਂ ਜੂਨਾਂ, ਜਿਹੜੀਆਂ ਬਹੁਤ ਜੂਨਾਂ ਭੈੜੀਆਂ ਟੇਢੀਆਂ ਜੂਨਾਂ ਦੇ ਵਿੱਚ ਇਹਨੂੰ ਧੱਕਿਆ ਜਾਂਦਾ ਤੇ ਇਹ ਖਾਲਸਾ ਜੀ ਫਿਰ ਮੋਹ ਰੋਗ ਸੋਗ ਤਨ ਬਾਧਿਓ, ਇਹਦੇ ਵਿੱਚ ਹੀ ਬੱਝ ਕੇ ਰਹਿ ਜਾਂਦਾ, ਇਹਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ। ਆਪਾਂ ਵੀ ਖਾਲਸਾ ਜੀ ਇੱਦਾਂ ਹੀ ਆ, ਆਪਾਂ ਦੁੱਖਾਂ ਰੋਗਾਂ ਵਿੱਚ ਗਰਸੇ ਹੋਏ ਆ। ਪੁਰਾਣੇ ਕਰਮਾਂ ਦੀਆਂ ਖੇਡਾਂ ਹਨ, ਜੋ ਪੁਰਾਣੇ ਕਰਮਾਂ ਵਿੱਚ ਕੀਤਾ, ਜੋ ਕੁਛ ਕੀਤਾ ਉਹ ਸਾਨੂੰ ਭੋਗਣਾ ਪੈ ਰਿਹਾ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨੂੰ ਬੇਫਜ਼ੂਲਾ ਜਿਹੜਾ ਤੰਗ ਪਰੇਸ਼ਾਨ ਨਹੀਂ ਕਰਦੇ। ਇਹ ਖਾਲਸਾ ਜੀ ਕਰਮਾਂ ਦੀਆਂ ਖੇਡਾਂ ਹਨ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਟਿਕਨ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੁਆਈਐ। ਕਹਿੰਦੇ ਗੁਰੂ ਦੀ ਸੰਗਤ ਤੋਂ ਬਾਝੋਂ, ਜਿਹੜੀ ਗੁਰੂ ਕੀ ਸਾਧ ਸੰਗਤ ਹੈ, ਗੁਰੂ ਕੀ ਸੰਗਤ ਹੈ, ਜਿਵੇਂ ਖਾਲਸਾ ਜੀ ਜਿਹੜੀ ਸੰਗਤ ਚੁਪਹਿਰਾ ਕੱਟਦੀ ਹੈ ਉਹ ਗੁਰੂ ਕੀ ਸੰਗਤ ਹੈ, ਚਾਹੇ ਕਿਤੇ ਬਹਿ ਕੇ ਵੀ ਕੱਟੇ। ਜੋ ਗੁਰੂ ਕੀ ਹਜ਼ੂਰੀ ਵਿੱਚ ਮਹਾਰਾਜ ਦੇ ਬਚਨ ਸੁਣ ਰਹੀ ਹੈ, ਬਚਨਾਂ ਨੂੰ ਕਮਾ ਰਹੀ ਹੈ, ਸੇਵਾ ਕਰ ਰਹੀ ਹੈ, ਉਹ ਖਾਲਸਾ ਜੀ ਗੁਰੂ ਕੀ ਸਾਧ ਸੰਗਤ ਹੈ। ਤੇ ਬਿਨਾਂ ਸੰਗਤ ਤੋਂ ਖਾਲਸਾ ਜੀ ਮਹਾਰਾਜ ਕਹਿੰਦੇ ਕੋਈ ਵੀ ਜੀਵ ਜਿਹੜਾ ਟਿਕ ਨਹੀਂ ਸਕਦਾ, ਬਿਨਾਂ ਸੰਗਤ ਤੋਂ ਟਿਕਾਣਾ ਨਹੀਂ ਮਿਲਦਾ ਖਾਲਸਾ ਜੀ। ਇਸ ਕਰਕੇ ਇਹ ਜਿਹੜਾ ਮਨੁੱਖਾ ਜਨਮ ਸਾਨੂੰ ਮਿਲਿਆ ਹੈ, ਇਹਦੇ ਵਿੱਚ ਗੁਰੂ ਕੀ ਸੰਗਤ ਕਰੀਏ, ਗੁਰੂ ਕੀ ਸੰਗਤ ਕਮਾਈਏ, ਗੁਰੂ ਕੇ ਬਚਨ ਕਮਾਈਏ। ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨਗੇ। ਤੇ ਖਾਲਸਾ ਜੀ ਫਿਰ ਸਾਡਾ ਪ੍ਰੇਮ ਜਿਹੜਾ ਹੈ ਉਹ ਸੰਗਤ ਦੇ ਚਰਨਾਂ ਕਮਲਾਂ ਨਾਲ ਪੈ ਜਾਵੇਗਾ। ਤੇ ਜਦੋਂ ਖਾਲਸਾ ਜੀ ਸੰਗਤ ਦੇ ਚਰਨਾਂ ਕਮਲਾਂ ਨਾਲ ਪ੍ਰੇਮ ਪੈ ਜਾਂਦਾ, ਸਤਿਗੁਰਾਂ ਦਾ ਪ੍ਰੇਮ ਹਾਸਲ ਹੋ ਜਾਂਦਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਨਾਲ ਪ੍ਰੇਮ ਕਰਨਾ, ਸੰਗਤ ਕਰਨੀ, ਗੁਰੂ ਕੀ ਸੰਗਤ ਕਰਨੀ, ਉਹਦੇ ਨਾਲ ਸੱਚੇ ਪਾਤਸ਼ਾਹ ਦੀ ਖਾਲਸਾ ਜੀ ਕਿਰਪਾ ਵਰਤਦੀ ਹੈ। ਤੇ ਮਹਾਰਾਜ ਸਾਨੂੰ ਸਮਝਾਉਂਦੇ ਹਨ, ਕਰੈ ਅਨੁਗ੍ਰਹਿ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਜਦੋਂ ਖਾਲਸਾ ਜੀ ਸੰਗਤ ਨਾਲ ਪ੍ਰੇਮ ਕਰਾਂਗੇ ਨਾ, ਉਦੋਂ ਜਿਹੜਾ ਪਰਮੇਸ਼ਰ ਮਾਲਕ ਹੈ ਉਹ ਫਿਰ ਮਿਹਰ ਧਾਰਦਾ, ਕਿਰਪਾ ਕਰਦਾ ਹੈ। ਤੇ ਕੀ ਕਰਦਾ ਫਿਰ ਕਿਰਪਾ ਕਰਕੇ? ਸੰਕਟ ਘੋਰ ਘਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਜਿਨ੍ਹਾਂ ਤੇ ਫਿਰ ਗੁਰੂ ਮਹਾਰਾਜ ਕਿਰਪਾ ਕਰਦੇ ਆ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਉਹਨਾਂ ਦੇ ਭਿਆਨਕ ਤੋਂ ਭਿਆਨਕ ਦੁੱਖ ਜਿਹੜੇ ਆ ਉਹ ਸਤਿਗੁਰੂ ਜੀ ਛਿਣ ਵਿੱਚ ਕੱਟ ਦਿੰਦੇ ਆ ਤੇ ਆਪਣੇ ਦਰਸ਼ਨ ਦੇ ਕੇ ਖਾਲਸਾ ਜੀ ਨਿਹਾਲ ਕਰ ਦਿੰਦੇ, ਜਿਹੜਾ ਗੁਰੂ ਕੀ ਸੰਗਤ ਨਹੀਂ ਤਿਆਗਦਾ। ਸੋ ਐਡਾ ਮਹਾਰਾਜ ਜੀਆਂ ਨੇ ਬਚਨ ਕਰਨਾ ਕੀਤਾ ਹੈ।
ਤੇ ਜਿਹੜਾ ਖਾਲਸਾ ਜੀ ਫਿਰ ਗੁਰੂ ਕੀ ਸੰਗਤ ਵਿੱਚ ਆਉਣ ਲੱਗ ਪੈਂਦਾ ਹੈ, ਸੰਗ ਕਰਨ ਲੱਗ ਪੈਂਦਾ ਹੈ, ਫਿਰ ਉਹਦੇ ਹਿਰਦੇ ਵਿੱਚੋਂ ਇਹੀ ਅਰਦਾਸ ਨਿਕਲਦੀ ਹੈ, ਪ੍ਰਭ ਇਹ ਹੈ ਮਨੋਰਥ ਮੇਰਾ। ਮਹਾਰਾਜ ਹੇ ਸੱਚੇ ਪਾਤਸ਼ਾਹ ਜੀ, ਮੇਰੇ ਮਨ ਵਿੱਚ ਇਹੀ ਤਾਂਘ ਹੈ, ਕਿਰਪਾ ਨਿਧਾਨ ਦਿਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਹੇ ਕਿਰਪਾ ਦੇ ਖਜ਼ਾਨੇ ਦਿਆਲੂ ਸਤਿਗੁਰੂ ਜੀ, ਮੇਰੇ ਤੇ ਕਿਰਪਾ ਕਰੋ, ਦਿਆਲਤਾ ਧਾਰਨਾ ਕਰੋ ਤੇ ਮਹਾਰਾਜ ਮੈਂ ਆਪ ਜੀ ਦੀ ਸੰਗਤ ਦਾ ਗੋਲਾ ਬਣ ਕੇ ਰਵਾਂ, ਆਪ ਜੀ ਦੇ ਸੰਤਾਂ ਦਾ ਦਾਸ ਬਣ ਕੇ ਰਵਾਂ। ਇਹ ਖਾਲਸਾ ਜੀ ਉਹਦੇ ਹਿਰਦੇ ਵਿੱਚੋਂ ਫਿਰ ਅਰਦਾਸ ਆਉਂਦੀ ਹੈ ਜਿਹੜਾ ਗੁਰੂ ਕੀ ਸੰਗਤ ਕਰਦਾ। ਤੇ ਇਸ ਕਰਕੇ ਉਹ ਇਹੀ ਕਹਿੰਦਾ ਕਿ ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਂ ਤਨ ਕਰਕੇ ਮਨ ਕਰਕੇ ਅਰਪਣ ਕਰਕੇ ਆਪ ਜੀ ਦੀ ਸੰਗਤ ਦੀ ਸੇਵਾ ਕਰਾਂ ਤੇ ਇਹ ਰਸਨਾ ਦੇ ਨਾਲ ਮਹਾਰਾਜ ਵਾਹਿਗੁਰੂ ਵਾਹਿਗੁਰੂ ਜਪਾਂ। ਤੇ ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ। ਤੇ ਮਹਾਰਾਜ ਮੇਰੇ ਤੇ ਕਿਰਪਾ ਕਰ, ਮੈਂ ਸਾਧ ਸੰਗਤ ਵਿੱਚ ਵਿਚਰਦਾ ਰਵਾਂ ਤੇ ਮਹਾਰਾਜ ਹਰ ਸਵਾਸੇ ਦੇ ਨਾਲ ਵਾਹਿਗੁਰੂ ਜੀ ਤੁਹਾਨੂੰ ਯਾਦ ਕਰਦਾ ਰਵਾਂ। ਏਕ ਆਧਾਰ ਨਾਮ ਧਨ ਮੋਰਾ, ਅਨੰਦ ਨਾਨਕ ਇਹੋ ਲਹੀਐ। ਤੇ ਮਹਾਰਾਜ ਮੇਰੇ ਤੇ ਕਿਰਪਾ ਕਰੋ, ਵਾਹਿਗੁਰੂ ਦਾ ਨਾਮ ਹੀ ਮੇਰਾ ਇੱਕੋ ਇੱਕ ਆਸਰਾ ਤੇ ਮਾਲ ਧਨ ਹੈ। ਕੇਵਲ ਇਸੇ ਤੋਂ ਹੀ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮੈਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ। ਜਿਹੜਾ ਸੰਗਤ ਕਰਦਾ ਉਹਦਾ ਮਨ ਖਾਲਸਾ ਜੀ ਬਦਲਦਾ ਹੈ, ਨਹੀਂ ਤੇ ਨਹੀਂ ਬਦਲਦਾ। ਕਿਉਂਕਿ ਮਹਾਰਾਜ ਕਹਿੰਦੇ ਜੇ ਮਨ ਨਹੀਂ ਮੰਨਿਆ ਨਾ ਤੇ ਖਾਲਸਾ ਜੀ ਕਿਸੇ ਵੀ ਚੀਜ਼ ਦੀ ਪ੍ਰਾਪਤੀ ਨਹੀਂ ਹੋ ਸਕਦੀ। ਮਨ ਮਾਨਿਆ ਤਉ ਹਰ ਜਾਣਿਆ। ਜਿਨ੍ਹਾਂ ਦਾ ਮਨ ਮੰਨ ਗਿਆ ਹੈ ਉਹਨਾਂ ਨੇ ਫਿਰ ਖਾਲਸਾ ਜੀ ਵਾਹਿਗੁਰੂ ਮਹਾਰਾਜ ਨੂੰ ਜਾਣ ਲਿਆ ਹੈ, ਪਛਾਣ ਲਿਆ ਹੈ। ਸੋ ਇਸ ਕਰਕੇ ਮਹਾਰਾਜ ਜੀ ਜੋ ਸਾਨੂੰ ਸਮਝਾਉਂਦੇ ਹਨ ਉਹ ਤੇ ਭਾਈ ਆਪਾਂ ਤੁਰਿਆ ਕਰੀਏ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਦੀ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਨਾਮ ਜਪਦਾ ਹੈ ਪਾਰ ਉਤਾਰਾ ਉਹਦਾ ਹੀ ਹੋਵੇਗਾ, ਦੂਜੇ ਦਾ ਨਹੀਂ ਹੋਣਾ। ਹਰ ਜਪ ਸੇਵਕ ਪਾਰ ਉਤਾਰਿਓ। ਮਹਾਰਾਜ ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਤੇਰਾ ਸਿਮਰਨ ਕੀਤਾ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਸਿਮਰਿਆ ਹੈ ਉਹਨਾਂ ਨੂੰ ਫਿਰ ਤੁਸੀਂ ਪਾਰ ਕਰ ਦਿੱਤਾ ਸੰਸਾਰ ਤੋਂ। ਮਹਾਰਾਜ ਉਹਨਾਂ ਨੂੰ ਤੁਸੀਂ ਤਾਰ ਦਿੱਤਾ ਹੈ, ਸੰਸਾਰ ਸਮੁੰਦਰ ਤੋਂ ਅੱਗੇ ਪਾਰ ਲੰਘਾ ਦਿੱਤਾ ਹੈ। ਦੀਨ ਦਿਆਲ ਭਏ ਪ੍ਰਭ ਆਪਣੇ, ਬਹੁੜ ਜਨਮ ਨਹੀਂ ਮਾਰਿਓ। ਤੇ ਫਿਰ ਉਹਨਾਂ ਤੇ ਕਿਰਪਾ ਹੁੰਦੀ ਜਿਹੜੀ ਸੰਗਤ ਕਰਦੇ। ਗੁਰੂ ਕੀ ਸੰਗਤ ਕਰਨੀ, ਗੁਰੂ ਕੀ ਸ਼ਰਣੀ ਜਾਣਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦੀਦਾਰ ਕਰਨ ਜਾਣਾ। ਖਾਲਸਾ ਜੀ ਇਹਦੇ ਨਾਲ ਮਹਾਰਾਜ ਦੀ ਕਿਰਪਾ ਦਿਆਲਤਾ ਦੇ ਪਾਤਰ ਆਪਾਂ ਬਣਦੇ ਹਾਂ। ਤੇ ਮਹਾਰਾਜ ਕਹਿੰਦੇ ਜਿਹੜਾ ਗੁਰੂ ਕੀ ਸੰਗਤ ਕਰਦਾ ਹੈ ਉਹਨੂੰ ਫਿਰ ਮਹਾਰਾਜ ਜਿਹੜੀਆਂ ਟੇਢੀਆਂ ਮੇਢੀਆਂ ਜੂਨਾਂ ਵਿੱਚ, ਉਹਨਾਂ ਵਿੱਚੋਂ ਬਚਾ ਲੈਂਦਾ। ਸੋ ਇਸ ਕਰਕੇ ਸਾਧ ਸੰਗਮ ਗੁਣ ਗਾਵੈ ਹਰ ਕੇ, ਰਤਨ ਜਨਮ ਨਹੀਂ ਹਾਰਿਓ। ਮਹਾਰਾਜ ਮੇਰੇ ਤੇ ਇਹੀ ਕਿਰਪਾ ਕਰੋ, ਮੈਂ ਸਤ ਸੰਗਤ ਵਿੱਚ ਮਿਲ ਕੇ ਤੇ ਵਾਹਿਗੁਰੂ ਜੀ ਤੁਹਾਡਾ ਜਸ ਗਾਇਨ ਕਰਦਾ ਰਵਾਂ, ਤੇ ਮੇਰੇ ਤੇ ਕਿਰਪਾ ਕਰੋ, ਇਹ ਹੀਰੇ ਵਰਗਾ ਜਿਹੜਾ ਮਨੁੱਖਾ ਜੀਵਨ ਹੈ, ਇਹਨੂੰ ਮਹਾਰਾਜ ਮੈਂ ਹਾਰਾਂ ਨਾ, ਜਿੱਤ ਕੇ ਇੱਥੋਂ ਜਾਵਾਂ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਕਹਿੰਦੇ ਪ੍ਰਭ ਗੁਣ ਗਾਏ ਬਿਖੈ ਬਨ ਤਰਿਆ। ਇਹ ਬਿਖੈ ਬਨ ਹੈ ਖਾਲਸਾ ਜੀ, ਜਿਹੜਾ ਸੰਸਾਰ ਸਮੁੰਦਰ ਹੈ ਨਾ, ਇਹ ਬਹੁਤ ਔਖਾ ਹੈ, ਜ਼ਹਿਰ ਦਾ ਸਮੁੰਦਰ ਹੈ ਖਾਲਸਾ ਜੀ। ਮਹਾਰਾਜ ਕਹਿੰਦੇ ਪ੍ਰਭ ਗੁਣ ਗਾਏ ਬਿਖੈ ਬਨ ਤਰਿਆ। ਜਿਨ੍ਹਾਂ ਨੇ ਵਾਹਿਗੁਰੂ ਜੀ ਦੇ ਗੁਣ ਗਾਏ ਹਨ, ਜਿਹੜੇ ਵਾਹਿਗੁਰੂ ਜੀ ਦਾ ਜਸ ਕਰਦੇ ਹਨ, ਬਾਣੀ ਪੜ੍ਹਦੇ ਹਨ, ਉਹਨਾਂ ਨੇ ਖਾਲਸਾ ਜੀ ਇਹ ਫਿਰ ਜ਼ਹਿਰ ਦਾ ਜਿਹੜਾ ਸਮੁੰਦਰ ਹੈ ਇਹਨੂੰ ਤਰ ਲਿਆ ਹੈ। ਕੁਲੈ ਸਮੂਹ ਉਧਾਰਿਓ, ਇਕੱਲੇ ਆਪ ਨਹੀਂ ਤਰੇ, ਉਹਨਾਂ ਨੇ ਆਪਣੀ ਅੰਸ਼ ਬੰਸ਼ ਨੂੰ ਵੀ ਖਾਲਸਾ ਜੀ ਤਾਰ ਲਿਆ ਹੈ। ਜਿਵੇਂ ਸਤਿਗੁਰੂ ਜੀ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਕਿੰਨੇ ਹੀ ਛੁੱਟ ਗਏ ਨੇ ਖਾਲਸਾ ਜੀ ਉਹਨਾਂ ਦੇ ਪਿੱਛੇ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਜਪਿਆ ਹੈ। ਤੇ ਗੁਰੂ ਗਰੀਬ ਨਵਾਜ ਮਹਾਰਾਜ ਸਾਨੂੰ ਵੀ ਖਾਲਸਾ ਜੀ ਇਹੀ ਕਹਿੰਦੇ ਆ ਕਿ ਭਾਈ ਨਾਮ ਜਪੋ, ਨਾਮ ਦੇ ਵਿੱਚ ਹੀ ਸਾਰੀਆਂ ਖੇਡਾਂ ਹਨ। ਨਾਮ ਨੂੰ ਜਪ ਲਏਗਾ ਤੇ ਭਾਈ ਤੈਨੂੰ ਕੁਛ ਮਿਲ ਜਾਵੇਗਾ, ਕੁਛ ਜੁੜ ਜਾਵੇਗਾ, ਕੋਈ ਭਲਾ ਹੋ ਜਾਵੇਗਾ। ਨਹੀਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਸਭ ਕਿਛ ਜੀਵਤ ਕੋ ਵਿਵਹਾਰ। ਜਿੰਨਾ ਚਿਰ ਤੂੰ ਜਿਉਂਦਾ ਹੈ ਭਾਈ, ਜਿੰਨਾ ਚਿਰ ਤੇਰੇ ਅੰਦਰ ਆਤਮਾ ਵਸੀ ਹੋਈ ਹੈ, ਓਨਾ ਚਿਰ ਹੀ ਇਹ ਤੇਰੇ ਸਭ ਜਿਹੜੇ ਵਿਹਾਰ ਹਨ, ਕਾਰ ਵਿਹਾਰ ਚੱਲਦੇ ਹਨ। ਨਹੀਂ ਤੇ ਖਾਲਸਾ ਜੀ ਕੋਈ ਨਹੀਂ ਰੱਖਦਾ ਜਿਸ ਵੇਲੇ ਦੇਹ ਦੇ ਕੋਲੋਂ ਆਤਮਾ ਵੱਖਰੀ ਹੋ ਜਾਂਦੀ। ਮਹਾਰਾਜ ਕਹਿੰਦੇ ਤਨ ਤੇ ਪ੍ਰਾਣ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਜਦੋਂ ਤੇਰੀ ਆ ਜਿਹੜਾ ਸਰੀਰ ਹੈ, ਦੇਹੀ ਹੈ, ਇਹਦੇ ਨਾਲੋਂ ਜਦੋਂ ਆਤਮਾ ਵੱਖਰੀ ਹੋ ਜਾਂਦੀ ਹੈ ਤੇ ਤੈਨੂੰ ਸਾਰਿਆਂ ਨੇ ਪ੍ਰੇਤ ਕਰਕੇ ਆਖਣਾ, ਭੂਤ ਕਰਕੇ ਆਖਣਾ ਹੈ। ਤੇ ਆਧ ਘੜੀ ਕੋ ਨਾ ਰਾਖੈ, ਘਰ ਤੇ ਦੇਤ ਨਿਕਾਰ। ਤੇ ਖਾਲਸਾ ਜੀ ਮਹਾਰਾਜ ਕਹਿੰਦੇ ਕੋਈ ਅੱਧੀ ਘੜੀ ਨਹੀਂ ਜੇ ਘਰ ਵਿੱਚ ਰੱਖਦਾ, ਤੇ ਘਰ ਵਿੱਚੋਂ ਕੱਢ ਕੇ ਲੈ ਜਾਂਦੇ ਤੇ ਅੱਗ ਲਾ ਕੇ ਫੂਕ ਦਿੰਦੇ ਆ, ਤੇ ਕੋਈ ਨਹੀਂ ਜੇ ਰੱਖਦਾ। ਜੇ ਰਾਮ ਦਾ ਨਾਮ ਜਪਾਂਗੇ, ਵਾਹਿਗੁਰੂ ਦਾ ਨਾਮ ਜਪਾਂਗੇ, ਤੇ ਮਹਾਰਾਜ ਕਹਿੰਦੇ ਕਹੋ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਹੋਤ ਉਧਾਰ। ਗੁਰੂ ਨਾਨਕ ਸਾਹਿਬ ਨੌਵੇਂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਰਵੇਂ, ਉਚਾਰਨ ਕਰਦਾ ਰਵੇਂ, ਤਾਂ ਅੰਤ ਨੂੰ ਤੈਨੂੰ ਮੁਕਤੀ ਪ੍ਰਾਪਤ ਹੋ ਜਾਵੇਗੀ। ਤੈਨੂੰ ਕਿਸੇ ਵੱਲ ਵੇਖਣ ਦੀ ਲੋੜ ਨਹੀਂ, ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਮਹਾਰਾਜ ਵੇਖ ਕੇ ਦੱਸ ਗਏ ਨੇ ਕਿ ਇੱਥੇ ਸਭ ਕੁਝ ਝੂਠਾ ਹੈ। ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮਹਾਰਾਜ ਕਹਿੰਦੇ ਸਭ ਕੁਝ ਆਪਣੇ ਆਪ ਨੂੰ ਆਪਣੇ ਆਪਣ ਖਾਤਰੇ ਲੱਗੇ ਹੋਏ ਹਨ, ਆਪਣੇ ਲੋਭ ਵਸ ਲੱਗੇ ਹੋਏ, ਆਪਣੇ ਸੁੱਖ ਵਸ ਖਾਤਰ ਲੱਗੇ ਹੋਏ ਨੇ, ਤੇਰਾ ਭਾਈ ਕਿਸੇ ਨੂੰ ਕੋਈ ਚਿੱਤ ਵਿੱਚ ਖਿਆਲ ਨਹੀਂ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਸਾਰੇ ਕਹਿੰਦੇ ਆ ਕਿ ਭਾਈ ਇਹ ਮੇਰਾ ਹੈ, ਇਹ ਮੇਰਾ ਹੈ, ਕਿਉਂਕਿ ਚਿੱਤ ਵਿੱਚ ਮੋਹ ਹੈ ਨਾ, ਮੋਹ ਨੇ ਬੰਨ੍ਹਿਆ ਹੋਇਆ। ਅੰਤ ਕਾਲ ਸੰਗੀ ਨ ਕੋਊ, ਇਹ ਅਚਰਜ ਹੈ ਰੀਤ। ਤੇ ਪਰ ਖਾਲਸਾ ਜੀ ਅਖੀਰ ਵੇਲੇ ਕੋਈ ਸਾਥੀ ਨਹੀਂ ਬਣਦਾ, ਇਹ ਦੁਨੀਆ ਦਾ ਰਿਵਾਜ ਹੈ। ਪਰ ਫਿਰ ਵੀ ਖਾਲਸਾ ਜੀ ਮਨ ਸਮਝਦਾ ਨਹੀਂ। ਮਨ ਮੂਰਖ ਅਜਹੂ ਨ ਸਮਝਤ, ਸਿੱਖ ਦੇ ਹਾਰਿਓ ਨੀਤ। ਮਹਾਰਾਜ ਕਹਿੰਦੇ ਮੈਂ ਤੇ ਨਿਤਾ ਨਿਤ ਸਿੱਖ ਦੇ ਰਿਹਾ, ਮੱਤ ਦੇ ਰਿਹਾ, ਰੋਜ਼ ਸਿੱਖਿਆ ਦੇ ਰਿਹਾ, ਪਰ ਮਨ ਮੂਰਖ ਜਿਹੜਾ ਲੋਕਾਂ ਦਾ ਨਹੀਂ ਸਮਝਦਾ। ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੈ ਗੀਤ। ਜਿਹੜਾ ਵਾਹਿਗੁਰੂ ਦੇ ਗੀਤ ਗਾਵੇਗਾ, ਉਹਦੀ ਸਿਫਤ ਸਲਾਹ ਕਰੇਗਾ, ਉਹੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਵਜਲ ਚੋਂ ਪਾਰ ਹੋਵੇਗਾ, ਦੂਜੇ ਦਾ ਕੋਈ ਪਾਰ ਉਤਾਰਾ ਖਾਲਸਾ ਜੀ ਨਹੀਂ ਹੋਣਾ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਜੋ ਆਈ ਹੈ, ਇਹ ਹੱਡਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਬੜੀ ਵੱਡੀ ਕਿਰਪਾ ਕੀਤੀ। ਇਹ ਵੀ ਖਾਲਸਾ ਜੀ ਸ਼ਹੀਦੀ ਦੇਗ ਦੇ ਰਿਲੇਟਡ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦਾਸ ਨੂੰ ਕੁਝ 4 ਕੁ ਮਹੀਨੇ ਪਹਿਲਾਂ ਇਹ ਮਾਤਾ ਜੀ ਹੁਣਾਂ ਨੇ ਖਾਲਸਾ ਜੀ ਕੈਨੇਡਾ ਤੋਂ ਮੈਸੇਜ ਕੀਤਾ ਸੀ ਕਿ ਅਸੀਂ ਤੁਹਾਡੀ ਹੱਡਬੀਤੀ ਸੁਣੀ ਆ ਸ਼ਹੀਦੀ ਦੇਗ ਦੀ, ਤੇ ਸਾਨੂੰ ਦੱਸੋ ਵੀ ਸਾਡੇ ਘਰ ਵਿੱਚ ਬਰਕਤ ਨਹੀਂ ਹੈ, ਬਹੁਤ ਅਸੀਂ ਤੰਗ ਪਰੇਸ਼ਾਨ ਆ, ਕਰਜ਼ਾ ਸਿਰ ਇੱਥੇ ਚੜ੍ਹ ਗਿਆ ਤੇ ਸਮਾਨ ਵੀ ਸਾਡਾ ਜਿਹੜਾ ਉਹ ਕਹਿ ਲਓ ਕਿ ਦੁਕਾਨ, ਇੱਕ ਦੁਕਾਨ ਹੈ ਉਹਦੇ ਵਿੱਚ ਖਰਾਬ ਹੋ ਰਿਹਾ, ਇੱਕ ਸਾਡਾ ਟਰੱਕ ਹੈ ਉਹ ਵੀ ਨਹੀਂ ਚੱਲਦਾ, ਉਹ ਵੀ ਖੜ੍ਹਾ ਹੈ, ਤੇ ਨੁਕਸਾਨ ਹੀ ਨੁਕਸਾਨ ਹੋ ਰਿਹਾ, ਕੋਈ ਲਾਭ ਨਹੀਂ ਹੋ ਰਿਹਾ। ਤੇ ਦਾਸ ਨੇ ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਕੀ ਕਰਦੇ ਆ? ਉਹ ਕਹਿੰਦੇ ਵੀ ਅਸੀਂ ਘਰ ਵਿੱਚ ਸ਼ਹੀਦਾਂ ਦੀ ਜੋਤ ਲਾਉਂਦੇ ਆ, ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਲਾਉਂਦੇ ਆ ਰੋਜ਼। ਤੇ ਮੈਂ ਉਹਨਾਂ ਨੂੰ ਪੁੱਛਣਾ ਕੀਤਾ ਸੀ ਵੀ ਕੋਈ ਪਾਠ ਪੂਜਾ ਕਰਦੇ ਹੋ? ਤੇ ਖਾਲਸਾ ਜੀ ਉਹਨਾਂ ਨੇ ਦੱਸਿਆ ਸੀ ਵੀ ਨਹੀਂ, ਪਾਠ ਪੂਜਾ ਤੇ ਅਸੀਂ ਇੰਨੀ ਜ਼ਿਆਦਾ ਨਹੀਂ ਕਰਦੇ। ਮਾਤਾ ਕਹਿੰਦੀ ਵੀ ਮੈਂ ਹੀ ਮੂਲ ਮੰਤਰ ਦਾ ਅਭਿਆਸ ਕਰਦੀ ਹਾਂ ਲਾਗੇ ਬਹਿ ਕੇ, ਉਹ ਵੀ 15-20 ਮਿੰਟ, ਇਹ ਤੋਂ ਜ਼ਿਆਦਾ ਨਹੀਂ। ਤੇ ਦਾਸ ਨੇ ਖਾਲਸਾ ਜੀ ਜੋ ਮਹਾਰਾਜ ਨੇ ਦੱਸਿਆ ਉਹੀ ਦਾਸ ਨੇ ਉਹਨਾਂ ਨੂੰ ਦੱਸ ਦਿੱਤਾ ਵੀ ਸਤਿਗੁਰ ਕਹਿੰਦੇ ਆ ਕਿ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਤੇ ਮੂਲ ਮੰਤਰ ਜਪਣਾ, ਇਸ਼ਨਾਨ ਪਾਨ ਕਰਕੇ, ਫਿਰ ਉਸ ਤੋਂ ਬਾਅਦ ਗੁਰ ਮੰਤਰ ਜਪੋ, ਫਿਰ ਖਾਲਸਾ ਜੀ ਪੰਜਾਂ ਬਾਣੀਆਂ ਦਾ ਨਿਤਨੇਮ ਕਰੋ, ਹੋ ਸਕੇ ਤੇ ਸੁਖਮਨੀ ਸਾਹਿਬ ਵੀ ਅੰਮ੍ਰਿਤ ਵੇਲੇ ਪੜ੍ਹ ਲਓ, ਆਸਾ ਦੀ ਵਾਰ ਪੜ੍ਹ ਲਓ, ਹੋਰ ਵੀ ਬੇਅੰਤ ਬਾਣੀਆਂ ਹਨ। ਫਿਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ, ਫਿਰ ਸਤਿਗੁਰੂ ਜੀ ਮਿਹਰਾਂ ਕਰਨ, ਸ਼ਾਮਾਂ ਦੇ ਟਾਈਮ ਦੋ ਬਾਣੀਆਂ ਦਾ ਜਾਪ ਕਰੋ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਜਿਹੜੇ ਨਿਤਾ ਪ੍ਰਤੀ ਇਹ ਜਾਪ ਕਰਦੇ। ਤੇ ਫਿਰ ਉਸ ਤੋਂ ਬਾਅਦ ਦਾਸ ਨੇ ਇਹੀ ਗੱਲ ਕਹੀ ਸੀ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਤੁਸੀਂ ਜੋਤ ਲਾਉਂਦੇ ਹੋ, ਉਹਨਾਂ ਦੇ ਚਰਨਾਂ ਵਿੱਚ ਅਰਦਾਸ ਵੀ ਕਰਿਆ ਕਰੋ ਤੇ ਕੁਝ ਅੱਧਾ ਘੰਟਾ 20 ਮਿੰਟ ਬੈਠ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਧਿਆਨ ਧਰ ਕੇ ਸਿਮਰਨ ਅਭਿਆਸ ਕਰਿਆ ਕਰੋ, ਮਹਾਰਾਜ ਜ਼ਰੂਰ ਤੁਹਾਡੇ ਘਰ ਬਰਕਤਾਂ ਪਾਉਣਗੇ। ਤੇ ਖਾਲਸਾ ਜੀ ਉਹ ਮਾਤਾ ਨੇ ਐਵੇਂ ਹੀ ਸ਼ੁਰੂ ਕਰ ਲਿਆ ਪੰਜਾਂ ਬਾਣੀਆਂ ਦਾ, ਸਵੇਰੇ ਦੋ ਬਾਣੀਆਂ, ਸ਼ਾਮ ਨੂੰ, ਦੁਪਹਿਰ ਵੇਲੇ ਵੀ ਖਾਲਸਾ ਜੀ ਚੌਪਈ ਸਾਹਿਬ ਦੇ ਪਾਠ ਕਰਦੀ ਹੁੰਦੀ ਸੀ ਮਾਤਾ।
ਤੇ ਮਹਾਰਾਜ ਦੀ ਕਿਰਪਾ ਨਾਲ ਇਹ 4 ਕੁ ਜਾਂ 5 ਮਹੀਨੇ ਹੋਏ ਹੋਣਗੇ ਇਹ ਗੱਲ ਨੂੰ। ਤੇ ਖਾਲਸਾ ਜੀ, ਉਸ ਤੋਂ ਬਾਅਦ ਉਹਨਾਂ ਨੇ ਸ਼ਹੀਦੀ ਦੇਗ ਬਾਰੇ ਸੁਣਿਆ ਤੇ ਉਹ ਮਾਤਾ ਅੰਮ੍ਰਿਤਧਾਰੀ ਸੀ, ਮਹਾਰਾਜ ਦੀ ਕਿਰਪਾ ਵਰਤ ਗਈ। ਉਹਨਾਂ ਨੂੰ ਨਾ ਸਵਾ ਕੁ ਮਹੀਨਾ ਹੋ ਗਿਆ ਸੀ ਇੱਦਾਂ ਨਿਤਨੇਮ ਕਰਦਿਆਂ, ਤੇ ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਦੀ ਮਿਹਰ ਹੋਈ। ਤੇ ਮਾਤਾ ਕਹਿੰਦੀ ਮੈਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਨਾ ਸਾਡੇ ਘਰੇ ਨਾ ਜਿੱਦਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਸ਼ਹੀਦੀ ਦੇਗ ਕੀ ਹੁੰਦੀ ਆ। ਕਹਿੰਦੀ ਪੁੱਤਰ ਜੀ ਵੀ ਮੈਨੂੰ ਇਹ ਸੁਪਨਾ ਆਇਆ ਵੀ ਸਾਡੇ ਘਰ ਵਿੱਚ ਨਾ ਡੰਡਾ ਕੂੰਡਾ ਲੈ ਕੇ ਕੋਈ ਆਇਆ। ਉਹ ਸੁਨਹਿਰੇ ਸਲੋਤਰ ਨੂੰ ਡੰਡਾ ਕੂੰਡਾ ਦੱਸਿਆ ਉਹਨਾਂ ਨੇ। ਕਹਿੰਦੀ ਕੋਈ ਡੰਡਾ ਕੂੰਡਾ ਲੈ ਕੇ ਆਇਆ ਜਿਹਦੇ 'ਚ ਆਪਾਂ ਮਸਾਲਾ ਕੁੱਟਦੇ ਹਾਂ। ਉਹ ਨਿਹੰਗ ਸਿੰਘ ਸੀ, 15-20 ਮੈਨੂੰ ਸੁਪਨੇ 'ਚ ਨਜ਼ਰ ਆਏ ਤੇ ਉਹ ਇੱਦਾਂ ਡੰਡੇ ਕੂੰਡੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕੀ ਪਾ ਕੇ ਤੇ ਬੜਾ ਉਹਨਾਂ ਰਗੜਿਆ ਤੇ ਫਿਰ ਉੱਚੀ ਉੱਚੀ ਜੈਕਾਰੇ ਛੱਡਦੇ ਸੀ। ਇਹ ਮੈਨੂੰ ਸੁਪਨਾ ਆਇਆ। ਤੇ ਉਹਨਾਂ ਨੇ ਜਦੋਂ ਮੈਨੂੰ ਦੱਸਿਆ ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਮਾਤਾ ਜੀ, ਜਿਹੜਾ ਤੁਸੀਂ ਦੁਪਹਿਰ ਨੂੰ ਕੀ ਕਰਦੇ ਹੁੰਦੇ ਆ ਹੁਣ? ਤੇ ਕਹਿੰਦੇ ਮੈਂ ਦੁਪਹਿਰ ਨੂੰ ਨਾ ਦੋ ਮਾਲਾ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀਆਂ ਕੱਢਦੀ ਹਾਂ। ਤੇ ਦਾਸ ਨੇ ਇਹੀ ਗੱਲ ਕਹੀ ਵੀ ਫਿਰ ਸ਼ਹੀਦਾਂ ਨੇ ਤੁਹਾਨੂੰ ਸੰਕੇਤ ਦਿੱਤਾ। ਤੇ ਖਾਲਸਾ ਜੀ, ਐਸੀ ਕਲਾ ਬਾਬਾ ਦੀਪ ਸਿੰਘ ਸਾਹਿਬ ਨੇ ਵਰਤਾਉਣਾ ਕੀਤੀ, ਮਾਤਾ ਨੂੰ ਵਿਖਾ ਦਿੱਤਾ ਵੀ ਭਾਈ ਸਾਨੂੰ ਸ਼ਹੀਦੀ ਦੇਗ ਰਸਤ ਬਸਤ ਦਿਓ, ਤੁਹਾਡਾ ਰਗੜਾ ਲਾਹੀਏ। ਤੇ ਮਹਾਰਾਜ ਦੀ ਕਿਰਪਾ ਨਾਲ ਫਿਰ ਦਾਸ ਨੇ ਉਹ ਮਾਤਾ ਨੂੰ ਸਮਝਾਉਣਾ ਕੀਤਾ ਸੀ ਵੀ ਮਾਇਆ ਭੇਜੋ ਤੇ ਆਪਾਂ ਇੱਥੇ ਰਸਤ ਬਸਤ ਲੈ ਕੇ ਤੇ ਮਹਾਰਾਜ ਦੇ ਚਰਨਾਂ ਵਿੱਚ ਦਈਏ, ਇੱਥੋਂ ਰਗੜੇ ਲਵਾਈਏ, ਇੱਦਾਂ ਇਹਨੂੰ ਸ਼ਹੀਦੀ ਦੇਗ ਕਹਿੰਦੇ ਆ, ਇਵੇਂ ਕਰਾਈਦੀ ਹੈ। ਸਾਰਾ ਕੁਝ ਉਹਨਾਂ ਨੂੰ ਦੱਸਿਆ ਤੇ ਫਿਰ ਉਹ ਮੰਨੇ। ਤੇ ਖਾਲਸਾ ਜੀ, ਉਹਨਾਂ ਨੇ ਕਿਹਾ ਵੀ ਕਿਰਪਾ ਹੋ ਜੂਗੀ, ਸਾਡੇ ਕੰਮ ਤੇ ਚੱਲਦੇ ਨਹੀਂ ਤੇ ਮਾਇਆ ਸਾਡੀ ਮਸਤਾਨੀ ਆ, ਸਾਡੇ ਕੋਲ ਇੰਨੀ ਤੇ ਮਾਇਆ ਹੈ ਨਹੀਂ, ਤੇ ਚਲੋ ਮਹਾਰਾਜ ਕਿਰਪਾ ਕਰਨ ਤੇ ਕਿੰਨੀ ਕੁ ਮਾਇਆ ਲੱਗਣੀ ਹੈ। ਦਾਸ ਨੇ ਕਿਹਾ ਸੀ ਵੀ 650 ਦੀ ਵੀ ਰਸਤ ਆਉਂਦੀ ਹੈ, 1100 ਦੀ ਵੀ ਕੋਈ ਕਰਾਉਂਦਾ, ਕੋਈ 2100 ਦੀ ਕਰਾਉਂਦਾ, ਕੋਈ 5100 ਦੀ ਕਰਾਉਂਦਾ। ਕਈ ਤੇ ਗੁਰਮੁਖ ਬਹੁਤ ਬਹੁਤ ਜ਼ਿਆਦਾ ਰਸਤਾਂ ਦੇ ਕੇ ਵੀ ਅਰਦਾਸ ਕਰਾਉਂਦੇ ਆ ਖਾਲਸਾ ਜੀ। ਤੇ ਜਿਵੇਂ ਤੁਹਾਡਾ ਦਿਲ ਕਰਦਾ, ਜਿਵੇਂ ਤੁਹਾਡੀ ਇੱਛਾ ਹੈ, ਤੁਸੀਂ ਉਸ ਮੁਤਾਬਕ ਕਰਾ ਲਓ। ਤੇ ਖਾਲਸਾ ਜੀ, ਉਹਨਾਂ ਨੇ ਦਾਸ ਨੂੰ 5000 ਰੁਪਈਆ, 5500 ਰੁਪਈਆ ਕੁਝ ਭੇਜਿਆ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ 5500 ਦਾ ਹੀ ਸਮਾਨ ਲੈ ਕੇ ਉੱਥੇ ਰਸਤ ਬਸਤ ਦੇ ਦਿੱਤੀ ਸੀ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ, ਜਦੋਂ ਉੱਥੇ ਰਗੜਾ ਲੱਗਾ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ, ਸਤਿਗੁਰਾਂ ਨੇ ਕਿਰਪਾ ਕੀਤੀ, ਮਿਹਰ ਕੀਤੀ ਖਾਲਸਾ ਜੀ, ਤਰਸ ਕੀਤਾ ਤੇ ਮਾਤਾ ਦੇ ਘਰ ਵਾਰੇ ਨਿਆਰੇ ਹੋ ਗਏ ਸੀ ਉਹ ਇੱਕੋ ਸ਼ਹੀਦੀ ਦੇਗ ਨਾਲ। ਇੱਕ ਸ਼ਹੀਦੀ ਦੇਗ ਦੀ ਜਦੋਂ ਰਸਤ ਬਸਤ ਉਹਨਾਂ ਨੇ ਭੇਜੀ ਸੀ ਤੇ ਤੀਜੇ ਦਿਨ ਖਾਲਸਾ ਜੀ ਖੜ੍ਹੇ ਟਰੱਕ ਨੂੰ ਕੰਮ ਮਿਲ ਗਿਆ ਸੀ, ਜਿਹੜਾ ਪਿਛਲੇ 8-9 ਮਹੀਨਿਆਂ ਤੋਂ ਖਲੋਤਾ ਸੀ, ਉਹਨੂੰ ਕੋਈ ਕੰਮ ਨਹੀਂ ਸੀ ਮਿਲਦਾ। ਤੇ ਖਾਲਸਾ ਜੀ, ਉਸ ਤੀਜੇ ਦਿਨ ਤੋਂ ਬਾਅਦ ਉਸ ਮਾਤਾ ਦੇ ਘਰ ਉਹ ਟਰੱਕ ਜਿਹੜਾ ਖਲੋਤਾ ਸੀ, ਉਹ 'ਤੇ ਗੇੜਾ ਕੰਮ ਮਿਲ ਗਿਆ ਸੀ ਇੱਕ ਫੈਕਟਰੀ ਦੇ ਵਿੱਚ ਉਹ ਟਰੱਕ ਨੂੰ, ਤੇ ਮਹਾਰਾਜ ਦੀ ਕਿਰਪਾ ਵਰਤ ਗਈ। ਤੇ ਫਿਰ ਖਾਲਸਾ ਜੀ, ਮਹਾਰਾਜ ਨੇ ਰਹਿਮਤ ਕੀਤੀ। ਮਾਤਾ ਨੇ ਕਿਹਾ ਵੀ ਮੈਨੂੰ ਫਿਰ ਮੈਂ ਉਹ ਰਸਤ ਦੇਣੀ ਹੈ, ਫਿਰ ਉਹਨਾਂ ਨੇ ਭੇਜਿਆ, ਦਾਸ ਨੇ ਫਿਰ ਖਾਲਸਾ ਜੀ ਅਰਦਾਸ ਬੇਨਤੀ ਕਰਵਾਈ ਤੇ ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਨੇ ਉਹ ਜਿਹੜਾ ਦੁਕਾਨ ਦਾ ਕੰਮ ਸੀ ਉਹਨਾਂ ਦਾ, ਉਹ ਵੀ ਚਲਾ ਦਿੱਤਾ।
ਇਹ ਉਹਨਾਂ ਨੇ ਸਾਰਾ ਦੱਸਣਾ ਕੀਤਾ ਵੀ ਏਡੀ ਹੁਣ ਖਾਲਸਾ ਜੀ ਦਾਸ ਤੇ ਸਿਰਫ ਕਰਵਾਉਂਦਾ ਅਰਦਾਸਾਂ, ਪਰ ਕਲਾ ਤੇ ਮਹਾਰਾਜ ਦੀ ਵਰਤਦੀ ਹੈ, ਜਿਨ੍ਹਾਂ ਨਾਲ ਵਰਤਦੀ ਹੈ ਉਹ ਫਿਰ ਦੱਸਦੇ ਆ, ਉਹਨਾਂ ਕੋਲੋਂ ਸੁਣ ਕੇ ਆਪ ਜੀ ਨੂੰ ਸਰਵਣ ਕਰਵਾਉਂਦੇ ਹਾਂ। ਤੇ ਮਹਾਰਾਜ ਦੀ ਕਿਰਪਾ ਐਡੀ ਹੋਈ ਖਾਲਸਾ ਜੀ, ਉਹ ਸ਼ਹੀਦੀ ਦੇਗ ਨੇ ਮਾਤਾ ਦੇ ਕਾਰਜ ਸਵਾਰ ਦਿੱਤੇ। ਜਿਹੜਾ ਦੁਕਾਨ ਦਾ ਕੰਮ ਸੀ ਉਹ ਵੀ ਸਤਿਗੁਰਾਂ ਨੇ ਮਿਹਰ ਕਰਕੇ ਤੋਰ ਦਿੱਤਾ। ਤੇ ਫਿਰ ਖਾਲਸਾ ਜੀ ਮਹਾਰਾਜ ਦੀ ਰਹਿਮਤ ਵਰਤੀ। ਹੁਣ ਵੇਖੋ ਆ 4-5 ਮਹੀਨਿਆਂ ਦੇ ਵਿੱਚ ਹੀ ਖਾਲਸਾ ਜੀ ਮਹਾਰਾਜ ਨੇ ਕਿਰਪਾ ਉਹਨਾਂ ਤੇ ਕਰ ਦਿੱਤੀ ਤੇ ਸਤਿਗੁਰਾਂ ਨੇ ਰਹਿਮਤ ਕਰ ਦਿੱਤੀ। ਤੇ ਹੁਣ ਮਾਤਾ ਜੀ ਕਹਿੰਦੇ ਵੀ ਮੇਰੀ ਹਰ ਮਹੀਨੇ ਜਿਹੜੀ ਪੱਕੀ ਰਸਤ ਵਾ ਉਹ ਮਹਾਰਾਜ ਦੇ ਚਰਨਾਂ ਵਿੱਚ ਦੇਣੀ ਹੈ। 3100 ਰੁਪਈਏ ਦੀ ਹਰ ਮਹੀਨੇ ਉਹਨਾਂ ਨੇ ਮਾਇਆ ਭੇਜੀ ਹੈ ਵੀ ਹਰ ਮਹੀਨੇ ਪਿਛਲੇ ਅਗਲੇ 6 ਮਹੀਨਿਆਂ ਦੀ ਮਾਇਆ ਇਕੱਠੀ ਭੇਜਤੀ ਵੀ ਹਰ ਮਹੀਨੇ ਸਾਡੀ ਰਸਤ ਬਸਤ ਜਿਹੜੀ ਮਹਾਰਾਜ ਦੇ ਚਰਨਾਂ ਵਿੱਚ ਦੇਣੀ। ਏਡੀ ਕਲਾ ਵਰਤਦੀ ਹੈ ਖਾਲਸਾ ਜੀ ਸ਼ਹੀਦੀ ਦੇਗ ਨਾਲ। ਤੇ ਮਹਾਰਾਜ ਦੀ ਰਹਿਮਤ ਹੁੰਦੀ ਆ, ਸਤਿਗੁਰਾਂ ਦੀ ਕਿਰਪਾ ਹੁੰਦੀ ਹੈ। ਤੇ ਹੁਣ ਦੇਖੋ ਜਿਹੜੇ ਦੂਰ ਬੈਠੇ ਆ ਉਹਨਾਂ ਦੀ ਦਾਸ ਤੇ ਖਾਲਸਾ ਜੀ ਰਸਤ ਬਸਤੀ ਮਹਾਰਾਜ ਦੇ ਚਰਨਾਂ ਵਿੱਚ ਦੇ ਕੇ ਅਰਦਾਸ ਕਰਾਉਂਦਾ ਤੇ ਸਤਿਗੁਰੂ ਸੁਤੇ ਸਿੱਧੀ ਕਾਰਜ ਕਰੀ ਜਾਂਦੇ। ਤੇ ਉਹ ਮਾਤਾ ਜੀ ਨੇ ਵੇਖੋ ਮਹਾਰਾਜ ਨੇ ਵਿਖਾ ਦਿੱਤਾ, ਸਵਾ ਮਹੀਨਾ ਉਹਨਾਂ ਨੇ ਸਿਰਫ ਉਹ ਨਿਤਨੇਮ ਅਭਿਆਸ ਕੀਤਾ ਸੀ ਤੇ ਮਹਾਰਾਜ ਨੇ ਸੁਪਨੇ ਵਿੱਚ ਵਿਖਾ ਦਿੱਤਾ ਸੀ ਵੀ ਸਾਨੂੰ ਰਸਤ ਬਸਤ ਦਿਓ। ਤੇ ਖਾਲਸਾ ਜੀ ਘਰੇ ਉਹਨਾਂ ਦੇ ਰਗੜੇ ਲੱਗਦੇ ਸੁਪਨੇ ਵਿੱਚ ਉਹਨਾਂ ਨੂੰ ਨਜ਼ਰ ਆ ਗਏ ਸੀ। ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਆ, ਸਾਰੇ ਸੁੱਖਾਂ ਨੂੰ ਦੇਣ ਵਾਲੇ ਆ, ਸਾਰਿਆਂ ਦੁੱਖਾਂ ਦਾ ਨਾਸ਼ ਕਰਨ ਵਾਲੇ ਆ। ਫਿਰ ਉਹ ਦਾਤੇ ਦੇ ਘਰ ਕੀ ਨਹੀਂ ਚੀਜ਼। ਤੇ ਮਹਾਰਾਜ ਕੋਈ ਸਾਡੀਆਂ ਚੀਜ਼ਾਂ ਦਾ ਭੁੱਖਾ ਨਹੀਂ ਵੀ ਅਸੀਂ ਰਸਤ ਬਸਤ ਦੇਵਾਂਗੇ, ਸ਼ਹੀਦੀ ਦੇਗ ਦੇਵਾਂਗੇ ਤੇ ਤਾਂ ਹੀ ਖਰੇ ਉੱਥੇ ਰਗੜੇ ਲੱਗਦੇ ਆ। ਤੇ ਕਈ ਵਾਰ ਮਹਾਰਾਜ ਕਲਾ ਵਰਤਾਉਣ ਵੀ ਆਉਂਦੇ ਆ, ਕਈ ਵਾਰ ਪਰਖਦੇ ਵੀ ਆ ਖਾਲਸਾ ਜੀ। ਮਹਾਰਾਜ ਦੀ ਖੇਡ ਨੂੰ ਕੋਈ ਨਹੀਂ ਜਾਣ ਸਕਦਾ, ਉਹਦਾ ਅੰਤ ਨਹੀਂ ਕੋਈ ਪਾ ਸਕਦਾ। ਤੇ ਉਹਦੇ ਘਰ ਸਭ ਕੁਛ ਹੈ। ਇਹ ਰੀਤਾਂ ਨੇ ਜਿਵੇਂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਜਿਹਨੇ ਲੈਣੀਆਂ। ਖਾਲਸਾ ਜੀ ਬਦਾਮ ਕੋਈ ਸੌਖੇ ਆਉਂਦੇ, ਕੋਈ ਸਸਤੇ ਆਉਂਦੇ। ਇਹ ਜਿਹੜੀਆਂ ਚੀਜ਼ਾਂ ਹਨ, ਜਿਹੜੀ ਉੱਥੇ ਸੇਵਾ ਉਹਨਾਂ ਸਿੰਘਾਂ ਨੇ ਰਗੜਾ ਲਾਉਣਾ 2-2 ਘੰਟੇ, ਘੰਟਾ ਘੰਟਾ, ਡੇਢ ਡੇਢ ਘੰਟਾ ਖਾਲਸਾ ਜੀ ਬਾਹਾਂ ਦੀ ਬੱਸ ਹੋ ਜਾਂਦੀ ਆ ਰਗੜਦਿਆਂ। ਤੇ ਫਿਰ ਰਗੜ ਕੇ ਸ਼ੋਧ ਸੁਧਾਈ ਰੱਖ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ ਕਿ ਮਹਾਰਾਜ ਜੀ ਆ ਜਿਹੜੇ ਵੀ ਮਾਈ ਭਾਈ ਨੇ ਰਸਤ ਭੇਜੀ ਆ, ਕਿਰਪਾ ਕਰੋ ਉਹਦਾ ਜੋ ਵੀ ਮਨ ਦਾ ਮਨੋਰਥ ਆ ਪੂਰਾ ਕਰੋ। ਤੇ ਸਤਿਗੁਰੂ ਜੀ ਨੇੜੇ ਹੋ ਕੇ ਸੁਣਦੇ ਆ ਜਦੋਂ ਖਾਲਸਾ ਜੀ ਰਗੜਾ ਲੱਗਦਾ। ਸੋ ਇਹ ਮਹਾਰਾਜ ਦੀਆਂ ਖੇਡਾਂ ਹਨ। ਇਹ ਬਾਬਾ ਦੀਪ ਸਿੰਘ ਸਾਹਿਬ, ਬਾਬਾ ਅਨੋਖ ਸਿੰਘ ਸਾਹਿਬ ਕੱਲਿਆਂ ਦੀਆਂ ਨਹੀਂ ਖਾਲਸਾ ਜੀ, ਜਿੱਥੇ ਰਗੜੇ ਲੱਗਦੇ ਉੱਥੇ ਸਾਰੇ ਸ਼ਹੀਦ ਸਿੰਘ ਇਕੱਠੇ ਹੁੰਦੇ ਆ। ਐਡੀ ਮਹਾਰਾਜ ਦੀ ਕਿਰਪਾ ਵਰਤਦੀ ਹੈ। ਤੇ ਅਫਸੋਸ ਵਾਲੀ ਗੱਲ ਹੈ, ਜਦੋਂ ਤੋਂ SGPC ਬਣੀ ਹੈ ਖਾਲਸਾ ਜੀ, ਇਹਨੇ ਸਾਰੇ ਸਿੱਖੀ ਦਾ ਘਾਣ ਕਰ ਛੱਡਿਆ, ਸਾਰੀਆਂ ਚੀਜ਼ਾਂ ਮੁਕਾ ਛੱਡੀਆਂ। ਪਹਿਲਾਂ ਸ੍ਰੀ ਦਸਮ ਗ੍ਰੰਥ ਜੀ ਮਹਾਰਾਜ ਦਾ ਸਰੂਪ ਚੁਕਾ ਦਿੱਤਾ, ਇਹ ਜਿਹੜੇ ਆਪਣੇ ਤਿੰਨ ਤਖਤ ਨੇ ਪੰਜਾਬ ਵਿੱਚ, ਤਿੰਨਾਂ ਤੋਂ ਚੁਕਾ ਦਿੱਤਾ। ਫਿਰ ਖਾਲਸਾ ਜੀ ਨਿਹੰਗਾਂ ਸਿੰਘਾਂ ਨੇ ਜਿਹੜਾ ਅਸਲੀ ਪੰਥ ਸੀ ਗੁਰੂ ਕਾ, ਉਹਦਾ ਗਲਤ ਪ੍ਰਚਾਰ ਕੀਤਾ, ਉਹ ਪ੍ਰਚਾਰ ਲੋਕਾਂ ਦੇ ਮਨ ਵਿੱਚ ਬਿਠਾਇਆ। ਜਿਵੇਂ ਖਾਲਸਾ ਜੀ ਕਿਸੇ ਨੂੰ ਕੋਈ ਮਾੜਾ ਕਹਿ ਦੇਵੇ ਆਪਾਂ ਕਈ ਵਾਰ ਕਿਸੇ ਬੰਦੇ ਨੂੰ ਮਿਲਦੇ ਨਹੀਂ, ਪਰ ਦੂਜੇ ਬੰਦੇ ਕੋਲ ਉਹਦੀ ਬੁਰਿਆਈ ਸੁਣ ਕੇ ਤੇ ਉਹ ਨਿਰਣਾ ਲੈ ਲੈਂਦੇ ਹਾਂ ਵੀ ਇਹ ਬੰਦਾ ਇੱਦਾਂ ਦਾ ਹੀ ਹੋਵੇਗਾ। ਪਰ ਐਵੇਂ ਨਹੀਂ ਹੁੰਦਾ, ਹੁੰਦਾ ਕੁਛ ਹੋਰ ਹੈ ਤੇ ਦਿਖਾਇਆ ਕੁਛ ਹੋਰ ਜਾਂਦਾ। ਨਿਹੰਗ ਸਿੰਘਾਂ ਦੇ ਕੋਲ ਖਾਲਸਾ ਜੀ ਅਜੇ ਵੀ ਉਹ ਪੁਰਾਣੀ ਪਰੰਪਰਾ ਹੈ। ਸੋ ਐਵੇਂ ਮਹਾਰਾਜ ਨੇ ਕਿਰਪਾ ਕੀਤੀਆਂ, ਸਤਿਗੁਰੂ ਨੇ ਦਇਆ ਕੀਤੀ ਤੇ ਮਾਤਾ ਦੇ ਕਾਜ ਸਵਾਰੇ ਤੇ ਖਾਲਸਾ ਜੀ ਸਤਿਗੁਰਾਂ ਦੀ ਰਹਿਮਤ ਵਰਤੀ। ਮਾਤਾ ਕਹਿੰਦੀ ਵੀ ਬੜੀ ਮੇਰੇ ਤੇ ਕਿਰਪਾ ਸ਼ਹੀਦੀ ਦੇਗ ਨੇ ਕੀਤੀ ਹੈ ਤੇ ਮੈਂ ਨਿਤਨੇਮ ਵੀ ਕਰਦੀ ਹਾਂ, ਅਭਿਆਸ ਵੀ ਕਰਦੀ ਹਾਂ ਤੇ ਨਿਤਨੇਮ ਦੀ ਜਿਹੜੀ ਦਾਤ ਹੈ ਉਹ ਵੀ ਮਹਾਰਾਜ ਨੇ ਬਖਸ਼ੀ ਆ। ਤੇ ਜਿਹੜੀ 3100 ਦੀ ਦੇਗ ਖਾਲਸਾ ਜੀ ਹਰ ਮਹੀਨੇ ਉਹਨਾਂ ਦੀ ਕਰਾਉਣੀ ਤੇ ਮਹਾਰਾਜ ਨੇ ਆਪੇ ਵਾਰੇ ਨਿਆਰੇ ਕਾਰਜ ਕਰ ਦੇਣੇ। ਤੇ ਕਈ ਖਾਲਸਾ ਜੀ ਸਤਿਗੁਰਾਂ ਦੇ ਦਰ ਭੇਜ ਕੇ, ਜਿਵੇਂ ਪਿੱਛੇ ਜੇ ਇੱਕ ਮਾਤਾ ਸੀ, ਉਹਨਾਂ ਨੇ ਦਾਸ ਨੂੰ 300 ਰੁਪਈਆ ਭੇਜਿਆ। ਮੈਨੂੰ ਕਹਿੰਦੇ 300 ਰੁਪਈਆ ਉਹ ਵੀ ਭੇਜਿਆ ਵੇਖੋ ਵੈਸਟਰਨ ਯੂਨੀਅਨ ਦੇ ਵਿੱਚ। ਵੀ ਬੰਦਾ ਵਿਚਾਰ ਹੀ ਕਰ ਲੈਂਦਾ ਵੀ ਮੈਂ 300 ਰੁਪਈਆ ਭੇਜਣ ਲੱਗੀ ਹਾਂ, ਜਿਹੜਾ ਬੰਦਾ ਲੈਣ ਜਾਊਗਾ ਤੇ ਉਹ ਉੱਥੇ ਉਹਦੇ ਨਾਲ ਕੀ ਹੋਊਗਾ, ਕੀ ਉਹਦੇ ਨਾਲ ਗੱਲ ਹੋਊਗੀ। ਤੇ 300 ਰੁਪਈਆ ਦੇ ਕੇ ਤੇ ਸੁਣਾ ਦਿੱਤਾ, ਇਹਦੇ ਵਿੱਚੋਂ ਨਾ ਸ਼ਹੀਦੀ ਦੇਗ ਕਰਾ ਦਿਓ, ਇਹਦੇ ਵਿੱਚੋਂ ਜੋਤ ਵਿੱਚ ਘਿਓ ਪਾ ਦਿਓ। ਤੇ ਮੈਂ ਉਹਨਾਂ ਨੂੰ ਕਿਹਾ, ਮਾਤਾ ਜੀ ਵੀ ਮੈਂ ਇਹਦੇ ਵਿੱਚੋਂ ਤੇ ਮੇਰਾ ਗੱਡੀ ਦਾ ਤੇਲ ਜਿਹੜਾ ਵਾ ਉਹ ਵੀ ਟੈਂਕੀ ਫੁੱਲ ਹੋ ਜਾਣੀ ਆ ਤੇ ਪੈਸੇ ਵੱਧ ਜਾਣੇ, ਤੁਸੀਂ ਵਾਪਸ ਲੈ ਲਿਓ। ਵੀ ਇਹ ਵੀ ਮੈਨੂੰ ਅਕਾਊਂਟ ਦੱਸ ਦਿਓ, ਉਹਦੇ ਵਿੱਚ ਮੈਂ ਵਾਪਸ ਪਾ ਦਾਂਗਾ। ਜਦੋਂ ਦਿਲ ਚੂਹੀ ਜਿੱਡਾ ਰੱਖਣਾ, ਸਤਿਗੁਰਾਂ ਦੇ ਘਰ ਦੇਣ ਲੱਗਿਆਂ ਵੀ ਮੌਤ ਪੈ ਜਾਣੀ ਹੈ, ਤੇ ਫਿਰ ਸਤਿਗੁਰਾਂ ਕੋਲ ਆਸਾਂ ਲਾਉਂਦੇ ਆ ਵੀ ਸਾਡੇ ਘਰ ਮਹਾਰਾਜ ਕਰੋੜਾਂ ਭੇਜ ਦੇਵੇ। ਐਵੇਂ ਨਹੀਂ ਭਾਈ, ਜਿੰਨਾ ਗੁਰੂ ਕੇ ਘਰ ਨੂੰ ਦੇਵੋਗੇ। ਦਾਸ ਨੇ ਇੱਕ ਗੱਲ ਤੇ ਨੋਟ ਕੀਤੀ ਹੈ, ਦਾਸ ਵੀ ਇਹ ਗੱਲ ਕਰਦਾ ਹੈ ਖਾਲਸਾ ਜੀ, ਐਵੇਂ ਹੀ ਕਰਦਾ ਕਿ ਗੁਰੂ ਘਰ ਨੂੰ ਜਿੰਨਾ ਆਪਾਂ ਦਾਨ ਕਰਾਂਗੇ ਨਾ, ਓਨਾ ਵੱਧ ਕੇ ਫੁੱਲ ਕੇ ਆਪਣੇ ਵੱਲ ਨੂੰ ਆਉਂਦਾ, ਇਹ ਚੀਜ਼ ਪੱਕੀ ਹੈ। ਸੋ ਮਹਾਰਾਜ ਦੇ ਘਰ ਦਿਓ, ਸਿਮਰਨ ਕਰੋ, ਮਹਾਰਾਜ ਨੂੰ ਭੇਟਾ ਰੱਖੋ, ਓਨਾ ਵੱਧ ਕੇ ਮਹਾਰਾਜ ਤੁਹਾਡੇ ਕੋਲੋਂ ਕਰਾਉਣਗੇ। ਮਹਾਰਾਜ ਅੱਗੇ ਮਨ ਰੱਖੋ, ਨੇਕੀ ਰੱਖੋ, ਨੇਕੀ ਚੰਗੀ ਮਹਾਰਾਜ ਤੁਹਾਡੇ ਕੋਲੋਂ ਕਰਾਉਣਗੇ। ਸਤਿਗੁਰ ਸੱਚੇ ਪਾਤਸ਼ਾਹ ਨੂੰ ਜੋ ਦਓਗੇ, ਮਹਾਰਾਜ ਤੇ ਸ਼ਰਧਾ ਰੱਖੋਗੇ, ਸਤਿਗੁਰੂ ਹਜ਼ਾਰ ਗੁਣਾ ਤੁਹਾਨੂੰ ਸ਼ਰਧਾ ਹੋਰ ਦੇਣਗੇ, ਪ੍ਰੇਮ ਤੁਹਾਨੂੰ ਦੇਣਗੇ। ਜੋ ਗੁਰੂ ਨੂੰ ਦੇਵੋਗੇ, ਗੁਰੂ ਤੁਹਾਨੂੰ ਖਾਲਸਾ ਜੀ ਹਜ਼ਾਰਾਂ ਗੁਣਾ ਅੱਗੋਂ ਮੋੜੇਗਾ। ਸੋ ਇਸ ਕਰਕੇ ਮਹਾਰਾਜ ਦੇ ਚਰਨੀਂ ਲੱਗੀਏ, ਨਾਮ ਧਿਆਈਏ, ਬਾਣੀ ਪੜ੍ਹੀਏ, ਸਤਿਗੁਰਾਂ ਦੇ ਖੁਸ਼ੀ ਹਾਸਲ ਕਰੀਏ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।